ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹ ਜਿੱਥੇ ਵਿਦੇਸ਼ਾਂ ਵੱਲ ਭੱਜ ਰਹੇ ਨੇ, ਇੱਧਰ ਉੱਧਰ ਵਿਹਲੇ ਫਿਰ ਰਹੇ ਨੇ, ਉੱਥੇ ਹੀ ਜਿਹੜੇ ਸਾਹਿਲ ਜੀ ਨੇ, ਇਹ ਇੱਕ ਮਿਸਾਲ ਬਣੇ ਹੋਏ ਨੇ। ਸਾਹਿਲ ਜੀ, ਇਹ ਕੀ ਐਡ ਕਰ ਰਹੇ ਹੋ ਤੁਸੀਂ?
ਇਹ ਸਰ ਗੇਨਰ ਆ।
ਅੱਛਾ ਜੀ।
ਇਹ ਗੇਨਰ ਦੇ ਦੋ ਸਕੂਪ ਐਡ ਕਰਾਂਗਾ।
ਅੱਛਾ ਜੀ।
ਹਾਂਜੀ।
ਕੀ ਇਹਦੇ ਨਾਲ ਸਵਾਦ ਵੱਧ ਜਾਂਦਾ ਹੈ ਜਾਂ ਨਿਊਟ੍ਰੀਸ਼ਨ ਵੱਧ ਜਾਂਦਾ ਹੈ, ਕੀ ਹੁੰਦਾ ਹੈ ਜੀ?
ਹਾਂਜੀ, ਇਹਦੇ ਵਿੱਚ ਸਰ ਪ੍ਰੋਟੀਨ ਵੀ ਐਡ ਹੁੰਦਾ ਹੈ।
ਅੱਛਾ ਜੀ।
ਠੀਕ ਹੈ, ਕਾਰਬਸ ਵੀ ਐਡ ਹੁੰਦੇ ਆ।
ਪੜ੍ਹੇ ਹੋ ਤੁਸੀਂ?
ਮੈਂ ਪਲੱਸ 2 ਪੜ੍ਹਿਆ ਜੀ।
ਅੱਛਾ, ਤੇ ਅਸੀਂ ਸੁਣਿਆ ਕਿ ਤੁਸੀਂ ਬੜੀਆਂ ਮੁਸ਼ਕਲਾਂ ਵਿੱਚੋਂ ਲੰਘ ਕੇ ਇਹ ਦੁਕਾਨ ਸ਼ੁਰੂ ਕੀਤੀ ਹੈ, ਉਹ ਕਿਹੜੀਆਂ ਮੁਸ਼ਕਲਾਂ ਸੀ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੇ ਮਦਰ ਵੀ ਨਹੀਂ ਹੈਗੇ, ਫਾਦਰ ਵੀ ਨਹੀਂ ਹੈਗੇ।
ਜਿਹੜਾ ਤੁਸੀਂ ਇਹ ਕੀ ਹੈ ਜੀ ਸਾਹਿਲ ਜੀ?
ਇਹ ਸਪਰਾਊਟ ਚਾਟ ਹੈ।
ਅੱਛਾ ਜੀ, ਇਹਦੇ ਵਿੱਚ ਕੀ ਕੀ ਪੈਂਦਾ ਹੈ?
ਇਹਦੇ ਵਿੱਚ ਵਾਈਟ ਚਨੇ ਆ, ਬਲੈਕ ਚਨੇ ਆ, ਹਰ ਮੂੰਗ ਆ, ਅੱਛਾ। ਪਨੀਰ ਆ। ਅੱਛਾ ਜੀ। ਤੇ ਕੌਰਨਸ ਹੈਗੇ ਆ। ਅੱਛਾ ਜੀ। ਔਰ ਕੈਪਸੀਕਮ।
ਜਿੱਥੇ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਮਿਹਨਤ ਤੋਂ ਦੂਰ ਹੁੰਦੀ ਜਾ ਰਹੀ ਹੈ, ਲੇਕਿਨ ਅੰਮ੍ਰਿਤਸਰ ਦਾ ਇੱਕ ਨੌਜਵਾਨ ਜਿਹਨੇ ਮਿਹਨਤ ਦੀ ਜਿਹੜੀ ਹੈ ਨਵੀਂ ਮਿਸਾਲ ਪੈਦਾ ਕੀਤੀ ਹੈ, ਬੜੀ ਹੀ ਘੱਟ ਉਮਰ ਵਿੱਚ ਜਿਹੜਾ ਹੈ ਉਹਨਾਂ ਨੇ ਆਪਣੀ ਦੁਕਾਨ ਜਿਹੜੀ ਸ਼ੁਰੂ ਕੀਤੀ ਹੈ। ਸੋ ਆਓ ਤੁਹਾਨੂੰ ਮਿਲਾਉਂਦੇ ਹਾਂ ਅੰਮ੍ਰਿਤਸਰ ਦਾ ਇੱਕ ਨੌਜਵਾਨ ਜਿਸ ਨੇ ਡਾਈਟ, ਜਿਮ ਡਾਈਟ ਜਿਹੜੀ ਹੈ Gym Lovers ਵਾਸਤੇ ਸ਼ੁਰੂ ਕੀਤੀ ਹੈ। ਸੋ ਤੁਸੀਂ ਵੇਖ ਸਕਦੇ ਹੋ ਕਿ ਬੜੀ ਖੂਬਸੂਰਤ ਜਿਹੜੀ ਦੁਕਾਨ ਹੈ ਤੇ ਉਹ ਖੂਬਸੂਰਤ ਚਿਹਰਾ ਵੀ ਜਿਹਨੇ ਇਹ ਦੁਕਾਨ ਸ਼ੁਰੂ ਕੀਤੀ ਹੈ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਸਾਹਿਲ।
ਅੱਛਾ ਸਾਹਿਲ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਮੇਰੀ 23 ਸਾਲ ਉਮਰ ਜੀ।
ਅੱਛਾ, ਤੇ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਪਲੱਸ 2 ਪੜ੍ਹਿਆ ਜੀ।
ਅੱਛਾ, ਤੇ ਅਸੀਂ ਸੁਣਿਆ ਕਿ ਤੁਸੀਂ ਬੜੀਆਂ ਮੁਸ਼ਕਲਾਂ ਵਿੱਚੋਂ ਲੰਘ ਕੇ ਇਹ ਦੁਕਾਨ ਸ਼ੁਰੂ ਕੀਤੀ ਹੈ, ਉਹ ਕਿਹੜੀਆਂ ਮੁਸ਼ਕਲਾਂ ਸੀ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੇ ਮਦਰ ਵੀ ਨਹੀਂ ਹੈਗੇ, ਫਾਦਰ ਵੀ ਨਹੀਂ ਹੈਗੇ। ਅੱਛਾ। ਫਾਦਰ ਦੀ ਡੈਥ ਹੋ ਗਈ, ਮੈਂ 2 ਮਹੀਨਿਆਂ ਦਾ ਸੀ। ਅੱਛਾ। ਤੇ ਮਦਰ ਦੀ ਡੈਥ ਹੋ ਗਈ, ਮੈਂ ਸਾਲ ਦਾ ਸੀ। ਅੱਛਾ। ਤੇ ਮੈਂ ਦੋਵੇਂ ਹੀ ਫੋਟੋਆਂ ਵਿੱਚ ਵੇਖੇ ਆ, ਦਾਦੀ ਜੀ ਨੇ ਮੇਰੀ ਪਾਲਿਆ ਹੈ। ਅੱਛਾ। ਉਹਨਾਂ ਨੇ ਹੀ ਇੱਥੋਂ ਤੱਕ ਵੱਡਾ ਕੀਤਾ ਹੈ। ਅੱਛਾ। ਤੇ ਉਹਨਾਂ ਦੀ ਮਿਹਨਤ ਨਾਲ ਹੀ ਮੈਂ ਇੱਥੋਂ ਤੱਕ ਪਹੁੰਚਿਆ ਹਾਂ। ਅੱਛਾ। ਹਾਂਜੀ।
ਤੇ ਫਿਰ ਜਿਸ ਤਰ੍ਹਾਂ ਤੁਹਾਡੇ ਮਾਤਾ ਪਿਤਾ ਨਹੀਂ ਸੀ, ਫਿਰ ਤੁਹਾਡੀ ਸਕੂਲਿੰਗ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਤੁਸੀਂ ਪੜ੍ਹੇ?
ਉਹ ਦਾਦੀ ਜੀ ਨੇ ਪੜ੍ਹਾਇਆ ਸਾਨੂੰ। ਅੱਛਾ। ਕੁਝ ਪੈਸੇ ਸੇਵ ਸੀ। ਅੱਛਾ। ਉਹਨਾਂ ਹੀ ਅਸੀਂ ਪੜ੍ਹਾਈ ਕੀਤੀ, ਸਟੱਡੀ ਕੀਤੀ, ਗੌਰਮੈਂਟ ਸਕੂਲ 'ਚ ਮੈਂ ਸਟੱਡੀ ਕੀਤੀ ਆ। ਅੱਛਾ। ਪਲੱਸ 2 ਪੜ੍ਹਿਆ ਮੈਂ ਭਾਈ।
ਅੱਛਾ ਜੀ।
ਹਾਂਜੀ।
ਤੇ ਸਾਹਿਲ ਜੀ, ਜਿਸ ਤਰ੍ਹਾਂ ਅਸੀਂ ਵੇਖ ਰਹੇ ਹਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਉਹ ਕੰਮਾਂ ਕਾਰਾਂ ਤੋਂ ਬੜੀ ਭੱਜ ਰਹੀ ਹੈ, ਤੇ ਤੁਸੀਂ ਇੰਨੀ ਛੋਟੀ ਜਿਹੀ ਉਮਰ ਵਿੱਚ ਹੀ ਇਹ ਜਿਹੜੀ ਦੁਕਾਨ ਸ਼ੁਰੂ ਕਰ ਦਿੱਤੀ ਹੈ, ਤੇ ਕਿਸ ਤਰ੍ਹਾਂ ਆਈਡੀਆ ਆਇਆ ਤੁਹਾਨੂੰ ਵੀ ਇਹ ਮੈਂ ਦੁਕਾਨ ਸ਼ੁਰੂ ਕਰਨੀ ਹੈ?
ਕੁਝ ਬ੍ਰਦਰ ਨੇ ਵੀ ਹੈਲਪ ਕੀਤੀ, ਬ੍ਰਦਰ ਦਾ ਸਪਲੀਮੈਂਟ ਦਾ ਕੰਮ ਆ।
ਅੱਛਾ ਜੀ।
ਕੁਝ ਉਹਨਾਂ ਨੇ ਵੀ ਬਹੁਤ ਸਾਥ ਦਿੱਤਾ। ਅੱਛਾ। ਉਹਨਾਂ ਦੀ ਬਦੌਲਤ 'ਤੇ ਹੀ ਮੈਂ ਇੱਥੋਂ ਤੱਕ ਪਹੁੰਚਿਆ ਆ।
ਅੱਛਾ ਜੀ।
ਉਹਨਾਂ ਦੀ ਮਿਹਰ ਨਾਲ ਹੀ ਮੈਂ ਇੱਥੋਂ ਤੱਕ ਆਇਆ ਆ।
ਅੱਛਾ ਜੀ।
ਤੇ ਬਾਕੀ ਉਹਨਾਂ ਦਾ ਬਹੁਤ ਸਾਥ ਆ।
ਤੇ ਸਾਹਿਲ ਜੀ, ਤੁਸੀਂ ਕੀ ਕੀ ਤਿਆਰ ਕਰਦੇ ਹੋ? ਜਿਹੜਾ Gym Lovers ਤੁਹਾਡੇ ਕੋਲ ਆਉਂਦੇ ਨੇ, ਕੀ ਕੀ ਤਿਆਰ ਕਰਦੇ ਹੋ ਤੁਸੀਂ?
ਅਸੀਂ ਸਪਰਾਊਟ ਚਾਟ ਤਿਆਰ ਕਰੀ, ਸੈਂਡਵਿਚ ਤਿਆਰ ਕਰੀਦੇ, ਸ਼ੇਕ ਤਿਆਰ ਕਰੀਦੇ ਆ, ਜੂਸ ਹੁੰਦਾ ਆਪਣੇ ਕੋਲ।
ਅੱਛਾ ਜੀ।
ਹਾਂਜੀ।
ਜਿਸ ਤਰ੍ਹਾਂ ਇਹ ਜਿਹੜਾ ਤੁਸੀਂ ਇਹ ਕੀ ਹੈ ਜੀ ਸਾਹਿਲ ਜੀ?
ਇਹ ਸਪਰਾਊਟ ਚਾਟ ਹੈ।
ਅੱਛਾ ਜੀ, ਇਹਦੇ ਵਿੱਚ ਕੀ ਕੀ ਪੈਂਦਾ ਹੈ?
ਇਹਦੇ ਵਿੱਚ ਵਾਈਟ ਚਨੇ ਆ, ਬਲੈਕ ਚਨੇ ਆ, ਹਰ ਮੂੰਗ ਆ, ਅੱਛਾ, ਪਨੀਰ ਆ। ਅੱਛਾ ਜੀ। ਤੇ ਕੌਰਨਸ ਹੈਗੇ ਆ। ਅੱਛਾ ਜੀ। ਔਰ ਕੈਪਸੀਕਮ ਐਡ ਕੀਤਾ ਹੈ।
ਜੀ।
ਹਾਂਜੀ।
ਤੇ ਸਾਹਿਲ ਜੀ, ਇਹ ਹੈਲਦੀ ਤਿਆਰ ਹੁੰਦਾ ਹੈ ਜੋ ਵੀ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਭਾਜੀ।
ਅੱਛਾ, ਤੇ ਤੁਸੀਂ ਸਾਨੂੰ ਇਹ ਇੱਕ ਸ਼ੇਕ ਤਿਆਰ ਕਰਕੇ ਵਿਖਾ ਸਕਦੇ ਹੋ?
ਹਾਂਜੀ, ਹਾਂਜੀ ਭਾਜੀ।
ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਸਾਹਿਲ ਜੀ ਨੇ ਜਿਹੜਾ ਹੈ ਉਹ ਪਹਿਲਾਂ ਬਰਫ਼ ਦੇ ਵਿੱਚ ਜਿਹੜਾ ਹੈ ਉਹ ਦੁੱਧ ਐਡ ਕੀਤਾ ਹੈ। ਸੋ ਸਾਹਿਲ ਜੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਬੜਾ ਹੀ ਹੈਲਦੀ ਜਿਹੜਾ ਸ਼ੇਕ ਉਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ ਤੇ ਜਿਹੜੇ ਜਿਮ ਦੇ ਸ਼ੌਕੀਨ ਜਿਹੜੇ ਲੋਕ ਨੇ, ਉਹ ਇਹਨਾਂ ਦਾ ਸ਼ੇਕ ਤੇ ਜਿਹੜੇ ਸਪਰਾਊਟਸ ਨੇ, ਉਹ ਵੀ ਆ ਕੇ ਬੜਾ ਹੀ ਪਸੰਦ ਕਰਦੇ ਨੇ। ਤੋ ਸਾਹਿਲ ਜੀ, ਇਹ ਕਿੰਨੇ ਚਿਰ ਤੋਂ ਤੁਸੀਂ ਇਹ ਦੁਕਾਨ ਸ਼ੁਰੂ ਕੀਤੀ ਹੋਈ ਹੈ?
2 ਮਹੀਨੇ ਹੋ ਚੱਲੇ ਆ। ਅੱਛਾ। ਭਾਜੀ, ਹਾਂਜੀ।
ਠੀਕ ਹੈ ਜੀ। ਨਾਲ ਨਾਲ ਤੁਸੀਂ ਕੰਮ ਕਰਦੇ ਰਹੋ, ਅਸੀਂ ਤੁਹਾਨੂੰ ਡਿਸਟਰਬ ਨਹੀਂ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹ ਜਿੱਥੇ ਵਿਦੇਸ਼ਾਂ ਵੱਲ ਭੱਜ ਰਹੇ ਨੇ, ਇੱਧਰ ਉੱਧਰ ਵਿਹਲੇ ਫਿਰ ਰਹੇ ਨੇ, ਉੱਥੇ ਹੀ ਜਿਹੜੇ ਸਾਹਿਲ ਜੀ ਨੇ, ਇਹ ਇੱਕ ਮਿਸਾਲ ਬਣੇ ਹੋਏ ਨੇ। ਸਾਹਿਲ ਜੀ, ਇਹ ਕੀ ਐਡ ਕਰ ਰਹੇ ਹੋ ਤੁਸੀਂ?
ਇਹ ਸਰ ਗੇਨਰ ਆ।
ਅੱਛਾ ਜੀ।
ਇਹ ਗੇਨਰ ਦੇ ਦੋ ਸਕੂਪ ਐਡ ਕਰਾਂਗਾ।
ਅੱਛਾ ਜੀ।
ਹਾਂਜੀ।
ਕੀ ਇਹਦੇ ਨਾਲ ਸਵਾਦ ਵੱਧ ਜਾਂਦਾ ਹੈ ਜਾਂ ਨਿਊਟ੍ਰੀਸ਼ਨ ਵੱਧ ਜਾਂਦਾ ਹੈ, ਕੀ ਹੁੰਦਾ ਹੈ ਜੀ ਇਹਦੇ ਨਾਲ?
ਹਾਂਜੀ, ਇਹਦੇ ਵਿੱਚ ਸਰ ਪ੍ਰੋਟੀਨ ਵੀ ਐਡ ਹੁੰਦਾ ਹੈ।
ਅੱਛਾ ਜੀ।
ਠੀਕ ਹੈ, ਕਾਰਬਸ ਵੀ ਐਡ ਹੁੰਦੇ ਆ।
ਅੱਛਾ ਜੀ।
ਸਰੀਰ 'ਚ ਤਾਕਤ ਵੀ ਮਿਲਦੀ ਆ, ਫੈਟ ਵੀ ਪੈਂਦੀ ਆ।
ਠੀਕ ਹੈ ਜੀ। ਸੋ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਜਿਹੜਾ ਨੌਜਵਾਨ ਹੈ, ਸਿਰਫ 23 ਸਾਲ ਦਾ ਜਿਹੜਾ ਨੌਜਵਾਨ ਹੈ, ਉਹ ਜਿਹੜਾ ਹੈ ਉਹ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਕੰਮਾਂ ਕਾਰਾਂ ਤੋਂ ਬੜੀ ਦੂਰ ਹੋਈ। ਤੇ ਸਾਹਿਲ ਜੀ, ਇਹਨੂੰ ਕਿਸ ਤਰ੍ਹਾਂ, ਕਿੰਨੇ ਸਮੇਂ ਲਈ ਇਹ ਸ਼ੇਕ ਤੁਸੀਂ ਇਸ ਤਰ੍ਹਾਂ ਟਾਈਮਰ ਸੈੱਟ ਕਰਦੇ ਹੋ?
ਇਹ 2 ਮਿੰਟ 'ਚ ਤਿਆਰ ਹੋ ਜਾਂਦਾ ਹੈ।
ਅੱਛਾ।
ਹਾਂਜੀ।
ਤੇ ਸ਼ੇਕ ਤੇ ਸਪਰਾਊਟਸ ਦੇ ਨਾਲ ਹੋਰ ਕੀ ਕੀ ਤੁਸੀਂ ਸਰਵ ਕਰਦੇ ਹੋ?
ਸੈਂਡਵਿਚ ਹੁੰਦੇ ਆ।
ਅੱਛਾ ਜੀ।
ਬਨਾਨਾ ਸ਼ੇਕ ਹੁੰਦਾ ਹੈ।
ਅੱਛਾ ਜੀ।
ਪ੍ਰੋਟੀਨ ਸ਼ੇਕ ਹੁੰਦਾ ਹੈ।
ਅੱਛਾ ਜੀ।
ਹਾਂਜੀ।
ਕੀ ਇਹ ਸਾਰੀਆਂ ਹੈਲਦੀ ਚੀਜ਼ਾਂ ਹੁੰਦੀਆਂ ਨੇ?
ਹਾਂਜੀ, ਹਾਂਜੀ।
ਤੇ ਕਿੰਨਾ ਕੁ ਪਿਆਰ ਮਿਲ ਰਿਹਾ ਤੁਹਾਨੂੰ? ਜਿਮ ਦੇ ਦੀਵਾਨੇ ਜਿਹੜੇ ਲੋਕ ਨੇ, ਕਿੰਨੀ ਕੁ ਵਾਰੀ ਤੁਹਾਡੇ ਕੋਲ ਆ ਜਾਂਦੇ ਨੇ ਸਵੇਰੇ ਸ਼ਾਮ?
ਬਹੁਤ ਉਹ ਪਿਆਰ ਦੇ ਰਹੇ ਆ, ਬਹੁਤ ਵਧੀਆ ਮੀਨਿੰਗ ਕਿ ਕੰਮ ਚੱਲ ਰਿਹਾ ਹੈ, ਉਹਨਾਂ ਨੂੰ ਪਸੰਦ ਵੀ ਲੱਗ ਰਿਹਾ ਹੈ।
ਠੀਕ ਹੈ ਜੀ।
ਬਾਕੀ ਸਭ ਕੁਛ ਹੈਲਦੀ ਚੀਜ਼ ਹੈ, ਕੋਈ ਮਿਓਨੀਸ ਨਹੀਂ ਪਾਉਂਦੇ, ਕੋਈ ਕੁਛ ਨਹੀਂ ਪਾਉਂਦੇ।
ਠੀਕ ਹੈ ਜੀ।
ਹਾਂਜੀ।
ਸੋ ਸਾਹਿਲ ਜੀ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਜਿਹੜੀ ਵਿਹਲੀ ਘੁੰਮ ਰਹੀ ਹੈ ਜਾਂ ਨਸ਼ੇ ਕਰ ਰਹੀ ਹੈ, ਤੇ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਨਸ਼ਿਆਂ ਨੂੰ ਛੱਡ ਕੇ ਸਾਰੇ ਜਿੰਨੇ ਵੀ ਨੌਜਵਾਨ ਨਸ਼ੇ ਕਰ ਰਹੇ ਆ, ਉਹ ਆਪਣੀ ਮਿਹਨਤ ਵੱਲ ਧਿਆਨ ਦੇਣ, ਮਿਹਨਤ ਕਰਨ, ਮਿਹਨਤ ਦਾ ਹੀ ਰੱਬ ਫਲ ਦਿੰਦਾ ਹੈ।
ਠੀਕ ਹੈ।
ਹਾਂਜੀ।
ਸੋ ਇਹ ਤਸਵੀਰਾਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਜਿਹੜੇ ਸਾਹਿਲ ਜੀ ਨੇ, ਉਹ ਬੜੀ ਹੀ ਮਿਹਨਤ ਨਾਲ ਜਿਹੜਾ ਇਹ ਅੰਮ੍ਰਿਤਸਰ ਦੇ ਜਿਹੜਾ ਸੈਲੀਬ੍ਰੇਸ਼ਨ ਮਾਲ ਹੈ, ਉਹਦੇ ਬਿਲਕੁਲ ਹੀ ਬੈਕ ਸਾਈਡ ਇਹਨਾਂ ਦੀ ਦੁਕਾਨ ਹੈ, ਉੱਥੇ ਜਿਹੜੀ ਆਪਣੀ ਕਾਰਟ ਚਲਾ ਰਹੇ ਨੇ। ਤੇ ਜੇਕਰ ਤੁਸੀਂ ਵੀ ਇਹ ਹੈਲਦੀ ਚੀਜ਼ਾਂ ਖਾਣੀਆਂ ਚਾਹੁੰਦੇ ਹੋ ਤੇ ਤੁਸੀਂ ਸਾਹਿਲ ਜੀ ਕੋਲ ਆ ਕੇ ਜਿਹੜੀ ਇਹ ਹੈਲਦੀ ਚੀਜ਼ਾਂ ਖਾ ਸਕਦੇ ਹੋ। ਤੁਸੀਂ ਵੇਖਦੇ ਰਹੋ LF news 24, cameraman ਰਾਜ ਕੁਮਾਰ ਦੇ ਨਾਲ ਸੁਰਜੀਤ ਸਿੰਘ।